ਹਾਂਜੀ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਾਂਹ ਦੀ ਨਾ ਕਟਿੰਗ ਕਰਨੀ ਸਿੱਖਾਂਗੇ ਵੀ ਕਿਵੇਂ ਆਪਾਂ ਮੂਹਰਲੀ ਕਾਟ ਪਾਉਂਦੇ ਤੇ ਕਿਵੇਂ ਪਿਛਲੀ ਪਾਉਂਦੇ ਆ। ਆਪਾਂ ਰੱਖਿਆ ਨੀਚਿਓਂ ਇਹ ਥੋੜ੍ਹਾ ਜਿਹਾ ਦੂਰ ਕਰਿਆ ਇੱਥੇ ਸਾਰਾ ਆਵੇ। ਨੀਚਿਓਂ ਮੈਂ ਰੱਖ ਲਿਆ ਇਹ 7 ਇੰਚ, ਕਿਉਂਕਿ 6 ਇੰਚ ਯਾਨੀ ਕਿ ਤਿਆਰ ਪਾਉਣੀ ਆ। ਮੈਂ 7.5 ਰੱਖ ਲਓ, ਇੰਨਾ ਕੁ ਰੱਖ ਲਓ। ਹੇਠੋਂ ਬਿਲਕੁਲ 6 ਇੰਚ ਚਾਹੀਦੀ ਆ। ਆਹ ਉੱਪਰਲੀ ਚੀਜ਼ ਆ ਆਪਣੀ। ਇਧਰੋਂ ਆਪਾਂ ਲਾ ਲਈ, ਲਾ ਲਓ 2.5 ਇੰਚ ਦੇ ਨਿਸ਼ਾਨ। ਮੈਂ ਜ਼ਿਆਦਾਤਰ 2.5 ਇੰਚ ਦੀ ਪਾਉਂਦੀ ਹੁੰਦੀ ਆ ਇਹ ਕਾਟ। ਸਿੱਧੀ ਆਪਣਾ ਐਵੇਂ ਨਿਸ਼ਾਨੀ ਲਾ ਲੈਣੀ ਆ। ਇੱਧਰੋਂ ਬਿਲਕੁਲ 2.5, ਇੱਧਰੋਂ ਵੀ 2.5 ਇੰਚ ਚਾਹੀਦਾ ਤੇ ਇੱਧਰੋਂ ਵੀ 2.5 ਇੰਚ। ਹੁਣ ਆਪਾਂ ਨੇ ਲਾਉਣਾ 8.5 ਇੰਚ, ਕਿਉਂਕਿ ਮੇਰਾ ਮੋਢਾ 8.5 ਇੰਚ ਆ। 8.5 ਇੰਚ ਤੇ ਨਿਸ਼ਾਨੀ ਲਾ ਲਈ ਆਪਾਂ ਨੇ, ਐਵੇਂ ਲਾ ਲਈ। ਵੀ ਆਪਾਂ ਕਾਟ ਪਾਵਾਂਗੇ ਨਾ, ਬਾਹਰਲੀ ਨਿਸ਼ਾਨੀ ਲਾ ਲਈਏ। ਮੈਂ ਉਰੇ ਤੱਕ ਲਾ ਲੈਣੀ ਨੇ, ਕਿਉਂਕਿ ਇਹਨਾਂ ਫੋਲਡ ਹੋ ਜਾਣਾ। ਉਰੇ ਤੱਕ ਨਹੀਂ ਲਾਉਂਦੀ ਹੁੰਦੀ, ਕਿਉਂਕਿ ਫਿਰ ਆਪਣੇ ਨਾਲੇ ਅੰਦਰ ਕਾਟ ਪਾਉਣੀ ਆ, ਥੋੜ੍ਹੀ ਪੈਂਦੀ ਆਪਾਂ ਨੂੰ, ਕਾਟ ਪਾਉਣੀ ਨਹੀਂ ਪੈਂਦੀ। ਆਪਾਂ ਇਹਦਾ ਆਪਾਂ ਲਾਵਾਂਗੇ ਥੋੜ੍ਹੀ ਜਿਹੀ ਗੁਲਾਈ ਪਾ ਕੇ, ਐਵੇਂ ਆ ਗਿਆ। ਇਹਦੇ ਆਪਾਂ ਸੈਂਟਰ 'ਚ ਕੱਟ ਲਾ ਲਵਾਂਗੇ। ਹੁਣ ਆਪਾਂ ਇਹਦੀ ਨਾ ਕਟਿੰਗ ਕਰ ਲਵਾਂਗੇ ਪਹਿਲਾਂ। ਕੈਂਚੀ ਦੂਈ ਚੱਕ ਲਵਾਂ, ਥੋੜ੍ਹੀ ਜਿਹੀ ਦੰਦਾ ਪੈ ਗਿਆ ਇਹਦੇ ਵਿੱਚ। ਬੱਚੇ ਨੇ ਕਦੇ ਗੱਤਾ ਗੁੱਤਾ ਕੱਟ ਲਿਆ ਕੈਂਚੀ ਨਾਲ। ਮੈਂ ਕੱਟ ਲਿਆ ਆਪਾਂ। ਹੁਣ ਆਪਾਂ ਉੱਪਰੋਂ ਕੱਟਾਂਗੇ, ਸੌਰੀ, ਫਿਰ ਦੂਈ ਕੈਂਚੀ ਚੱਕੀ ਜਾਂਦੀ ਹੈ। ਐਵੇਂ ਕੱਟ ਲਿਆ ਆਪਾਂ ਨੇ। ਹੁਣ ਆਪਾਂ ਜਿਹੜੀ ਨਾ ਮੂਹਰਲੀ ਸਾਈਡ ਦੀ ਕਾਟ ਪਾਉਣੀ ਆਪਾਂ ਨੇ, ਉਹਨਾਂ ਆਪਾਂ ਟੱਕ ਲਾ ਲੈਣਾ ਜਿੱਥੋਂ ਆਪਾਂ ਨੇ ਸਿਲਾਈ ਲਾਉਣੀ ਆ। ਇਹਨੂੰ ਆਪਾਂ ਨਾ ਇੱਥੇ ਰੱਖ ਲਵਾਂਗੇ ਆਪਾਂ, ਜਿੱਥੇ ਆਪਾਂ ਟੱਕ ਲਾਇਆ ਹੋਇਆ। ਜਿੱਥੇ ਟੱਕ ਲਾਇਆ ਹੋਇਆ ਉਹ ਜਗ੍ਹਾ 'ਤੇ ਆਪਾਂ ਨੇ ਆਹ ਪਿਛਲਾ ਪੱਲਾ ਆ ਜਾਊਗਾ ਆਪਣਾ, ਆਹ ਮੂਹਰਲਾ ਪੱਲਾ ਆ ਜਾਊਗਾ। ਇਹ ਕਰਕੇ ਨਾ ਆਹ ਦੇਖੋ, ਇਹ ਆਪਣੀ ਹੋ ਜੂਗੀ ਮੂਹਰਲੀ ਕਾਟ। ਹੁਣ ਸਾਰਿਆਂ ਨੂੰ ਲੱਗਦਾ ਹੋਣਾ ਥੋੜ੍ਹੀ ਮੂਹਰਲੀ ਕਾਟ ਪਾਉਣੀ ਔਖੀ ਆ, ਇਹਦੇ ਕਰਕੇ ਆਪਾਂ ਐਵੇਂ ਪਾ ਲੈਂਦੇ ਹਾਂ। ਹਾਂਜੀ ਭਾਬੀ, ਆਉਣੀ ਆ। ਆ ਸੀ।
ਆ ਜਾਈਆਂ ਲਾਸਕਟ ਦੇ, ਲਾਸਕਟ ਲੈਣਾ ਹੀ ਆ ਪਤਲੇ ਨਹੀਂ ਨਿਕਲ ਪਾਉਣ।
ਨਹੀਂ ਆ ਭਾਬੀ ਜੀ।
ਬੋਲਦਾ ਨਹੀਂ ਕੋਈ ਗੱਤ ਵਿੱਚ।
ਇਹ ਆਪਣੀ ਮੂਹਰਲੀ ਕਾਟ ਵੀ ਨਾਲ ਪੈ ਗਈ। ਸਿੱਧਾ ਕਰਾਂਗੇ ਆਪਾਂ। ਆਪਣੀ ਇੰਨੀ ਮੂਹਰਲੀ ਕਾਟ ਆ ਗਈ।